ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਨਾਲ ਜੁੜੇ ਵੇ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਇਹ ਬਲੌਗ ਤੁਸੀਂ ਦੇਖੋਗੇ ਜਿਹੜਾ ਹੁਣ ਸ਼ੁਰੂ ਹੋ ਰਿਹਾ Kusum Gill ਦੀ ਨਾਂ ਤੇ ਆਈਡੀ ਤੇ। ਤੇ ਬਾਕੀ ਜੀ ਇੱਧਰ ਮਿਲੋ ਪ੍ਰਿੰਸ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ?
ਬਸ ਵਧੀਆ ਵਧੀਆ, ਤੁਸੀਂ?
ਐਨ ਵਧੀਆ ਜੀ। ਲਓ ਜੀ, ਇਹ ਪਹੁੰਚਿਆ ਵਾ ਆਪਣੀ ਸਿਸਟਰ ਕੋਲ। ਤੁਹਾਨੂੰ ਪਤਾ ਜੀ ਹੁਣ ਚਾਹੇ ਇੱਕ ਚੱਕਰ ਲਾਇਆ ਵਾ 5-6 ਦਿਨ ਬਾਅਦ, ਫਿਰ ਨਾਲੇ ਦੇਖੋ ਨਹਾਣਾ ਧੋਣਾ ਵੀ ਹੁੰਦਾ, ਕੱਪੜੇ ਹੀ ਬਦਲਨੇ ਤੇ ਨਾਲੇ ਰੈਸਟ ਹੋ ਜਾਂਦੀ।
ਹਾਂਜੀ।
ਤੇ ਹੁਣ ਵਿਆਹ ਤੋਂ ਬਾਅਦ ਇਹ ਕੱਲ੍ਹ ਗਿਆ ਤਾਂ ਇਹਨੂੰ ਕੰਮ ਮਿਲਿਆ ਨਹੀਂ, ਰਾਤ ਹੋ ਗਿਆ ਬਿਮਾਰ। ਤੇ ਜਿਹਦੇ ਕਰਕੇ ਫਿਰ ਦਵਾਈ ਦਵਾ ਕੇ ਲਿਆਏ ਰਾਤ ਇਹਨੂੰ 9 ਵਜੇ। ਹੁਣ ਸੈੱਟ ਹੈ ਥੋੜ੍ਹਾ ਕੁ, ਦੇਖਦੇ ਹਾਂ, ਨਹੀਂ ਹੁਣ ਫੇਰ ਜਾਣਾ ਏ ਲੈਣ, ਇੱਕ ਅੱਧਾ ਹੋਰ ਟੀਕਾ ਲਵਾ ਲਿਆ ਨੇ। ਤੇ ਬਾਕੀ ਜੀ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਇੱਧਰ ਜਾਂ ਬਾਹਰ ਦੇਸਾਂ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਇਹ ਬਲੌਗ ਨੂੰ Kusum Gill ਦੇ ਨਾਂ ਤੇ ਚੱਲ ਰਿਹਾ ਜਿਹੜਾ ਬਲੌਗ ਆਪਣਾ ਚੈਨਲ, ਇਹਨੂੰ ਵੱਧ ਤੋਂ ਵੱਧ ਜਿੱਦਾਂ ਤੁਸੀਂ ਹੁਣ ਸਪੋਰਟ ਕਰ ਰਹੇ ਨਾ, ਇੱਦਾਂ ਹੀ ਕਰਦੇ ਰਹਿਣਾ ਜੀ। ਚਾਹੇ ਘਰ ਦਾ ਬਲੌਗ ਹੈ ਚਾਹੇ ਬਾਹਰ ਦਾ। ਵੈਸੇ ਉਹਨੂੰ ਅਸੀਂ ਕਹਿ ਤੇ ਆ ਵੀ ਦੇਖ ਬਾਈ, ਮਹੀਨੇ 'ਚ ਨੂੰ ਚਾਰ ਛੁੱਟੀਆਂ ਹੁੰਦੀਆਂ, ਨਾਲੇ ਬੱਚੇ ਨੂੰ ਲੈ ਕੇ ਕਿਤੇ ਨਾ ਕਿਤੇ ਲਾਗ ਨੇੜੇ ਜਾਇਆ ਕਰੋ, ਕਿਸੇ ਗੁਰਦੁਆਰਾ ਸਾਹਿਬ ਮੱਥਾ ਟੇਕ ਆਏ, ਆਂਦੇ ਵੇ ਕੋਈ ਮੇਨ ਹੁੰਦੀ ਜਗ੍ਹਾ ਜਿੱਥੇ ਬੱਚਿਆਂ ਲਈ ਹੈ ਖਿਡੌਣੇ ਖਲੂਣੇ, ਜਾਂ ਕਿਤੇ ਹੈ ਪਾਰਕਿੰਗ ਹੈ, ਕਿਤੇ ਪਾਰਕ ਹੈ, ਕਿਤੇ ਘੁੰਮਣ ਦੇ, ਜਾਂ ਕੋਈ ਵਧੀਆ ਧਾਰਮਿਕ ਸਥਾਨ ਹੁੰਨੇ, ਜਿੱਕਣਾ ਵਧੀਆ ਕੋਈ ਜਗ੍ਹਾ ਦੇਖਣ ਦੀ ਲੱਗ ਜੀ, ਤੂੰ ਆਪਣੇ ਚੈਨਲ ਤੇ ਦਿਖਾਇਆ ਕਰ ਭਾਈ। ਇਹ ਅਸੀਂ ਉਹਨੂੰ ਕਹਿ ਤੇ ਆ। ਤੇ ਬਾਕੀ ਦੇਖੋ ਅੱਗੇ ਅੱਗੇ ਤੁਸੀਂ ਨਾਲ ਜੁੜੇ ਰਹਿਣਾ ਵੀ ਕਿਆ ਕਰਦੇ ਆ। ਤੁਸੀਂ ਵੀ ਕਮੈਂਟ ਕਰ ਦਿਆ ਕਰੋ ਜੀ ਫਿਰ ਵੀ ਹਾਂ ਭਾਈ ਕੁਸਮ ਵਿੱਚ ਨੂੰ ਟਾਈਮ ਕੱਢ ਕੇ ਸਾਨੂੰ ਕੋਈ ਬਾਹਰ ਦਾ ਆਪਣੇ ਲਾਗ ਪਾਸ ਦੀ ਜਗ੍ਹਾ ਦਾ ਵੀ ਕੋਈ ਦੇ ਦੇਗਾ, ਠੀਕ ਨਹੀਂ?
ਹਾਂ, ਹਜੇ ਉਹਨੂੰ ਥੋੜੀ ਨੌਲੇਜ ਨਹੀਂ ਹੈ, ਸਿੱਧਾ ਜੋੜ ਦਿੰਦੀ ਉਹਨੂੰ ਪੁੱਠਾ ਸਿੱਧਾ ਜੋੜ ਦਿੰਦੀ।
ਨੌਲੇਜ ਨਹੀਂ ਹੈ। <laughs> ਬਲੌਗ ਨੂੰ ਪੁੱਠਾ ਸਿੱਧਾ। ਅੱਜ ਕਿਆ ਲੱਗਿਆ ਹੁਣ ਤੂੰ ਕਰਨ?
ਅੱਜ ਤਾਂ ਸਾਗ ਨੂੰ ਤੜਕਾ ਲੱਗਿਆ ਤਾ।
ਹਾਂ, ਲਓ ਜੀ, ਹੁਣ ਬਣੇ ਰਹੋ ਨਾਲ, ਦੂਜੇ ਕੈਮਰੇ ਰਾਹੀਂ ਕਰਦੇ ਹਾਂ ਗੱਲਬਾਤ ਵੀ ਕਿਆ ਲੱਗਿਆ ਅੱਜ ਪ੍ਰਿੰਸ ਕਰਨ, ਉਹਦੇ 'ਚ ਪਤਾ ਲੱਗੂਗਾ। ਚਲੋ ਠੀਕ ਹੈ ਜੀ, ਹੁਣ ਤੁਸੀਂ ਨਾਲ ਬਣੇ ਰਹੋ ਜੀ ਬਲੌਗ ਦੇ। ਚੱਲ ਪਈਆਂ ਤਿਆਰੀਆਂ। ਆਈ ਤੇਰੇ, ਤੈਂ ਤਾਂ ਪਹਿਲਾਂ ਹੀ ਤੜਕਾ ਕੱਟਿਆ ਵਾ ਹੈਂ?
ਹਾਂ, ਮੈਂ ਕੱਟਿਆ ਤਾਂ ਪਹਿਲੇ।
ਵਾਹ। ਬਾਕੀ ਜੀ ਇੱਕ ਹੋਰ ਗੱਲ ਕਰ ਰਿਹਾ ਤਾਂ ਪ੍ਰਿੰਸ ਤੂੰ।
ਆ ਇਹ ਜੜੀ ਵੀ ਹੈ ਨਾ, ਕੱਲ ਉਹਨਾਂ ਨੇ ਪਾਇਆ ਉਹ ਬਲੌਗ। ਅੱਛਾ। ਜੜਿਆ ਵਾ ਤਾਂ ਉਹ ਗਈ 3-4 ਮਹੀਨੇ ਤੇ ਗਈ ਨਹੀਂ ਹੈ।
ਹਾਂ।
ਉਹ ਕਿਆ ਨਾਮ,
ਹੁਣ ਤੈਨੂੰ ਪਤਾ ਉੱਥੇ ਉਹ ਚੱਲ ਰਿਹਾ ਤਾਂ ਕੰਮ ਜਿਹੜਾ ਕਿਸੇ ਨਹੀਂ ਕਰਦੇ, ਕਹਿੰਦਾ ਫਿਰ ਉੱਥੇ ਜਿੱਕਣਾ ਹਾਂ, ਬੰਦਿਆਂ ਵਾਲਾ ਕੰਮ, ਛੜੇ ਬੰਦਿਆਂ ਵਾਲਾ ਕੰਮ ਹੋਇਆ ਪਤਾ, ਠੀਕ ਨਹੀਂ?
ਬੰਦਿਆਂ ਵਾਲਾ ਕੰਮ।
ਉਹਨਾਂ ਨੂੰ ਕਿਆ ਪਤਾ ਵੀ ਕੰਮ ਕਰੇ ਕਿ ਨਹੀਂ ਕਰੇ, ਖਣੀ ਭਾਈ ਮੈਂ ਤਾਂ ਕਰ ਲੈਣਾ ਏ। ਉਹ ਭਾਂਡੇ ਭੂੰਡੇ ਬਾਈ ਉਹਨਾਂ ਨੇ, ਉਹ ਤਾਂ ਆਪਣਾ ਅਰਥ ਸਾਰਦੇ ਤੇ ਬਸ ਰੋਟੀ ਪਾਣੀ ਬਣਾਏ, ਕੰਮਾਂ ਤੇ ਲੰਘ ਗਏ, ਹੈ ਕਿ ਨਹੀਂ? ਚਲੋ ਕੋਈ ਨਹੀਂ ਜੀ, ਮੇਰੀਆਂ ਭੈਣਾਂ ਬਹੁਤ ਸਿਆਣੀਆਂ ਆਪਣੇ ਨਾਲ ਜੁੜੀ ਵੀਆਂ, ਉਹਨਾਂ ਨੇ ਕਹਿ ਤੇ ਆ ਵੀ ਦੇਖੋ ਰੌਣਕ ਹੁੰਦੀ ਬੱਚਿਆਂ ਨਾਲ ਜਾਂ ਘਰ ਦੇ ਵਿੱਚ ਜਿੰਨੇ ਮੈਂਬਰ ਸਾਰੇ ਹੋਏ। ਹੁਣ ਕੁਸਮ ਤਾਂ ਕਹਿੰਦੇ ਚਲੇ ਗਈ ਗੈਲ ਗੁੜੀਆ ਵੀ, ਕੁਸਮ ਨੇ ਹੀ ਸਾਂਭਣਾ ਤਾਂ ਘਰ। ਉਹ ਭਾਈ ਹੁਣ ਬੰਦਿਆਂ ਪਾ ਕਿੱਥੇ ਸਾਂਭ ਹੁੰਦਾ ਹੈ ਕਿ ਨਹੀਂ ਮਨਜੀਤ? ਮਿਲੋ ਬਈ ਮਨਜੀਤ ਨੂੰ, ਇੱਧਰ ਨੂੰ ਹੋ ਜਾਓ ਮਾੜਾ ਜਿਹਾ ਬਈ। ਹਾਂਜੀ ਬਈ ਮਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਕੁੱਕਰ ਬਾਰੇ ਫਿਰ ਕਿਆ ਕਹਿਣਾ ਚਾਹੁੰਦੀ ਤੂੰ? ਕਿਆ ਹੋ ਗਿਆ ਤਾਂ, ਕਿਆ ਮਸਲਾ ਅੜ ਗਿਆ ਤਾਂ?
ਕੁਛ ਨਹੀਂ। ਕੁੱਕਰ ਬਸ ਤੁਸੀਂ ਕਹਿ ਤਾਂ ਦਈਆਂ ਉਹ ਗੱਲਾਂ ਵੀ ਘਰ ਤਾਂ ਤੀਵੀਂ ਗੈਲ ਹੁੰਦਾ ਏ।
ਹਾਂ, ਇਹ ਤਾਂ ਹੈ।
ਹਾਂ, ਵੀ ਇੱਕ ਤੀਵੀਆਂ ਵਿਚਾਰੀਆਂ ਨੇ ਰੋਜ਼ ਰਗੜ ਕੇ ਮਾਂਜਣੇ ਭਾਂਡੇ।
ਤਿੰਨ ਤਿੰਨ ਵਾਰ ਕਿਚਨ ਸਾਫ਼ ਹੋਣੇ।
ਹਾਂ।
ਹੈ ਕਿ ਨਹੀਂ? ਬੰਦਿਆਂ ਦਾ ਬਾਈ ਉਹ ਗੱਲ ਪੱਕੀ ਆ ਗਈ ਵੀ ਘਰ ਸਾਂਭਣਾ ਤੀਵੀਆਂ ਨੇ ਜਾਂ ਆਪਣੀਆਂ ਭੈਣਾਂ ਨੇ, ਆਪਣਾ, ਠੀਕ ਨਹੀਂ, ਮਾਤਾਵਾਂ ਨੇ। ਬੰਦਿਆਂ ਦਾ ਕੰਮ ਹੁੰਦਾ ਬਾਹਰ, ਬੰਦੇ ਬਾਹਰ ਦਾ ਹੀ ਕੰਮ ਕਰ ਸਕਦੇ। ਇਹ ਤਾਂ ਗੱਲ ਪੱਕੀ। ਅੱਜ ਆਣ ਕੇ ਕੂਕਰ ਤੇ ਗੱਲ ਖੜ ਗਈ। ਤੇ ਹੁਣ ਪ੍ਰਿੰਸ ਪਤਾ ਨਹੀਂ ਕਿਆ ਕਹਿ ਰਿਹਾ ਤਾ, ਕਹਿੰਦਾ ਕੂਕਰ ਗਾਇਬ ਲੁਕੋ ਦੋ।
ਨਾ, ਕੁੱਕਰ ਫਿਰ ਹੁਣ ਉਹ ਤਾਂ ਸਾਫ਼ ਨਹੀਂ ਹੋਣਾ, ਜਾਂ ਤਾਂ ਨਵਾਂ ਲੈ ਲਿਓ।
<laughs> ਨਵਾਂ ਲੈ ਲੂੰਗੇ। ਉਹਨੇ ਕੂਕਰ ਜਾਲੇ ਦਿਆ ਹੈ।
ਹਾਂ, ਉਹ ਸਾਫ਼ ਨਹੀਂ ਹੁੰਦਾ। ਠੀਕ ਆ, ਹੁਣ ਇਹ ਦੇਖੋ, ਇਹ ਕੜਾਹੀ ਹੋ ਗਈ ਹੈ, ਸਾਫ਼ ਨਹੀਂ ਹੋਣੀ ਹੈ।
ਹਾਂ, ਇਹ ਨਹੀਂ ਹੋਣੀ ਸਾਫ਼। ਇਹ ਤਾਂ ਅਸੀਂ ਚੱਲ ਬਦਲ ਦੇਣੀ। ਵੈਸੇ ਆਪਣੀਆਂ ਭੈਣਾਂ ਕਹਿੰਦੀਆਂ ਤੀਆਂ, ਕਹਿੰਦੇ ਹਰ ਇੱਕ ਘਰ ਦੇ ਵਿੱਚ ਨਾ ਪੁਰਾਣਾ ਭਾਂਡਾ ਹੁੰਦਾ ਕੋਈ ਨਾ ਕੋਈ, ਉਹ ਚੱਲ ਜਾਂਦਾ, ਜਿੱਕਣ ਆਪਣੀ ਪਹਾੜ ਵਾਲੀ ਚਾਚੀ ਕੋਲ ਵੀ ਹੈ।
ਬਿਨਾਂ ਕੁੰਡੇ ਵਾਲੀ ਕੜਾਹੀ।
ਨਹੀਂ, ਪਤਾ ਵੀ ਕਿਆ ਗੱਲ ਹੈ, ਅਸੀਂ ਹੋਰ ਵੀ ਲਾ ਲੈਣੀ ਚੱਲ, ਠੀਕ ਹੈ, ਉਹਨੇ ਵੀ ਹੌਲੀ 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 ਹੋ ਜਾਣਾ।
ਹਾਂ।
ਠੀਕ ਹੈ, ਉਸ ਤੋਂ ਬਾਅਦ ਹੁਣ ਇਹ ਮੈਂ ਤਾਂ ਰੱਖੀ ਵੀ ਤਾਂ ਕਚੌਰੀਆਂ ਬਣਾਉਂਦੇ ਆ।
ਹਾਂ, ਉਹਦੇ 'ਚ ਜ਼ਿਆਦਾ ਸੇਕ ਲੱਗਦਾ ਇਹਨੂੰ। ਬਿਲਕੁਲ।
ਚੱਲ ਹੋਰ ਭਾਂਡੇ ਨਹੀਂ ਖਰਾਬ।
ਚੱਲ ਕੋਈ ਨਹੀਂ ਬਾਈ ਪ੍ਰਿੰਸ, ਪਤਾ ਗੱਲ ਕਿਆ ਹੋਈ ਵੀ ਤੀ, ਹੁਣ ਕੁਸਮ ਉੱਥੇ ਰਹਿੰਦੀ ਤੀ, ਉਹਨਾਂ ਆਪਣਾ ਡੰਗ ਤਾਂ ਬਾਈ ਸਾਰਨਾ ਤਾ। ਬਾ ਫਿਰ ਤਾਂ ਐਂ ਪਤਾ ਨਹੀਂ ਵੀ ਕਾਹਨੂੰ ਤੜਕੇ ਲਾ ਲਾ ਖਾਈ ਗਏ ਹਨਾ। ਤੂੰ ਜਾ ਕੇ ਆਈਂ, ਨਾਲੇ ਤਾਂ ਲੈ ਜੀਂ ਇੱਕ ਕੂਕਰ ਨਵਾਂ, ਹੈਂ, ਨਾਲੇ ਪੁੱਛੀਂ ਕਿ ਭਾਈ ਇਹੋ ਜਿਹਾ ਕਿਹੜਾ ਕੂਕਰ 'ਚ ਬਣਾਈ ਹੈ ਜਿਹੜਾ ਕੂਕਰ
ਵੀ ਕੁੱਕਰ ਹੀ ਜਾਲਤਾ ਤੁਸੀਂ।
ਹਾਂ।
ਐ ਤਾਂ ਮੇਰੇ ਸਹੁਰੇ ਨੇ ਵੀ ਸੋਹਣਾ ਕੰਮ, ਆਹ ਸਿੰਕ ਖਰਾਬ ਕਰਤੇ ਆ ਮੇਰਾ।
ਹਾਂ, ਇਹ ਵੀ ਹੋਇਆ ਬਾਈ। ਆ ਦੇਖ ਪਿੱਛੇ ਤੇ ਨਾ ਸਾਲੇ ਤੇ ਅਸੀਂ ਤਾਂ ਹੁਣ ਦੇਖੋ ਮਨਜੀਤ ਭਾਂਡੇ ਮਾਂਜਦੀ ਜਿੰਨਾ ਵੱਧ ਕੋਈ, ਉਹ ਦੇਖੋ ਹੋਇਆ ਵਾ ਨਾ ਚਿੱਟਾ ਚਿੱਟਾ ਜਿਹਾ, ਇਹ ਉਤਰਦਾ ਹੀ ਨਹੀਂ ਜੀ ਇਹ। ਅੱਜ ਮੈਂ ਤੇਜ਼ਾਬ ਲੈ ਕੇ ਆਉਣਾ, ਉਹਦੇ ਗੈਲ ਤਾਰਨੇ, ਉਰੇ ਵੀ ਕੰਮ ਕਰਿਆ ਵਾ, ਇਹਨੂੰ ਧੋਣਾ ਪੈਂਦਾ ਬਾਅਦ ਚ, ਜਾਂ ਭਾਂਡੇ ਧੋ ਹੋ ਗਏ ਨਾ ਸਿੰਕ ਨੂੰ।
ਮੈਂ ਤਾਂ ਭਾਵੇਂ ਵੀ ਫੇਰਦੀ ਆ, ਬਾਅਦ ਚ ਕੁਚਲਾ ਫੇਰਦੀ ਹੁੰਦੀ ਸੀ ਸਵਾਦ।
ਕੁਚਲਾ?
ਕੁਚਲਾ ਹੀ ਕਹਿੰਦੇ ਸਾਡੀ ਭਾਸ਼ਾ 'ਚ, ਜਿਹੜਾ ਆਪਾਂ ਵਿੱਚ ਨਹੀਂ ਉਹ ਘੁਮਾਉਂਦੇ, ਜਿਹਦੇ ਗੈਲ ਭਾਂਡੇ ਧੋਨੇ। ਇੱਕ ਤਾਂ ਹੁੰਦਾ ਤਾਰ ਜੀ ਵਾਲਾ, ਇੱਕ ਹੁੰਦਾ ਦੂਜਾ, ਉਹਨੂੰ ਕੁਚਲਾ ਹੀ ਕਹਿੰਦੇ ਆ। ਤੇਰੇ ਕੰਨੀ ਕਿਆ ਕਹਿੰਦੇ?
ਜਿਹੜਾ ਉਹ ਕੁਚਲਾ ਕੁੱਤਿਆਂ ਨੂੰ ਦਿਆ ਕਰਦੇ ਨੇ, ਉਹ ਕਿਹੜਾ ਹੁੰਦਾ? ਉਹ ਅਲੱਗ ਹੁੰਦਾ?
ਉਹ ਪਹਾੜ ਦਾ ਹੁੰਦਾ।
ਅੱਛਾ, ਕੁਚਲਾ ਹੁੰਦਾ ਇੱਕ, ਇੱਕ ਕੁਲਚਾ ਵੀ ਹੁੰਦਾ ਜਿਹੜਾ ਅਸੀਂ ਖਾਂਦੇ ਆਂ, ਕੁਲਚੇ, ਉਹ ਵੀ ਹੁੰਦਾ।
ਪਾਊਡਰ ਜਿਹਾ ਵੀ ਹੁੰਦਾ ਕੁਚਲਾ।
ਅੱਛਾ।
ਨਹੀਂ, ਜਦ ਆਪਾਂ 10 ਦਿਨ ਨਹੀਂ ਲਾ ਕੇ ਆਏ ਤੇ ਇਕੱਠੇ ਹੀ ਪਹਾੜ 'ਚ, ਅੱਜ ਆਪੇ ਹੋਇਆ ਕਰਿਆ ਡੈਡੀ ਨੇ। ਉਹ ਪਤਾ ਫਿਰ ਭਾਂਡੇ ਮਾਂਜੀ ਗਏ ਪਿੱਛੇ ਤੇ।
ਧੋਇਆ ਹੈ ਨਹੀਂ ਇਹ, ਐਂ ਛੱਡਤੇ ਆ।
ਐ ਕਰ ਵੀ ਪਾਣੀ ਕਰ, ਐ ਨਹੀਂ ਵੀ ਹੱਥ ਫੇਰ ਕੇ ਸਾਫ਼ ਨਹੀਂ ਕਰਿਆ। ਉਹ ਮਾਂਜ ਕੇ ਬਸ ਭਾਂਡੇ ਉੱਪਰ ਚਿੰਦਾ ਨੇ, ਉਹਨੂੰ ਧੋਣਾ ਨਹੀਂ ਹੈਗਾ, ਉਹ ਐਂ ਜੰਮ ਗਿਆ।
ਜੰਮ ਗਿਆ ਵਿੱਚ।
ਜੰਮ ਗਿਆ। ਲੈ ਬਾਕੀ ਪ੍ਰਿੰਸ, ਹੁਣ ਤੂੰ ਮਾੜਾ ਕੁ ਸਾਂਭ ਕੈਮਰਾ, ਮੈਨੂੰ ਨਾ ਇੱਕ ਫੋਨ ਆ ਰਿਹਾ, ਮੈਂ ਕਰਦਾ ਗੱਲ ਆ ਕੇ।
ਜਾਂ ਕਰ ਸਾਗ ਉਰਾਂ।
ਆ ਲੈ।
ਸਾਗ ਤਾਂ ਮੈਂ ਵੀ ਬਣਾ ਲੈਣਾ ਸੀਗਾ ਅੱਜ, ਪਰ ਛੱਡ ਪਰੇ, ਅੱਜ ਥੋੜਾ ਜਿਹਾ ਕੰਮ ਹੋਰ ਕਰ ਲਈਏ। ਉਹ ਮਿੱਟੀ ਮੁੱਟੀ ਜਿਹੀ ਕਢਾ ਮੈਂ ਕਰਾਂ, ਫੇਰ ਪਤਾ ਵੀ ਕਿਆ ਹੈ, ਜਦੋਂ ਉਹਨਾਂ ਨੇ ਲੱਗਣਾ ਭਾਈਆਂ ਨੇ, ਫਿਰ ਉਹ ਕੰਮ ਫਿਰ ਹੋ ਜਾਣਾ।
ਕਾਹਤੇ?
ਮੈਂ ਥੋੜਾ ਜਿਹਾ ਅਸੀਂ ਨਿਬੇੜ ਦਈਏ ਅੱਜ।
ਹਾਂ, ਹਾਂ।
ਵਾਲਪੇਪਰ ਵਾਲੇ ਨੂੰ ਫੋਨ ਕਰਿਆ ਤਾ, ਤੇ ਸਲਾਹ ਕਰੀ ਆ ਵੀ ਆਉਂਦੇ ਨੂੰ ਲੱਗਣਾ ਟਾਈਮ। ਪਹਿਲੀ ਤਰੀਕ ਤੇ ਵਿਆਹ ਸਟਾਰਟ ਹੈ ਤੇ ਘਰਦਿਆਂ ਨੇ ਵਾਲਪੇਪਰ ਲਵਾਇਆ ਤਾ ਰਾਜਪੁਰੇ ਦੇ ਬੰਦਾ ਆਇਆ ਤਾ। ਉਹਨੂੰ ਬੁਲਾਇਆ ਵਾ, ਉਹ ਕੋਈ ਨਾ ਤਾਂ ਮੈਨੂੰ ਟਾਈਮ ਦੱਸ ਰਿਹਾ, ਨਾ ਨੰਬਰ ਮੇਰੇ ਕੋਲ ਉਹਦੇ ਭਾਈ ਦਾ।
ਹਾਂ, ਮਿਰਚ।
ਉਹ ਵੀ ਹੈ। ਕਈ ਪਾਈਆਂ ਨੇ।
ਤਲੀਆਂ ਵੀ ਨਹੀਂ ਹੈ ਨਾ, ਆਈਆਂ ਸਿੱਧੀਆਂ ਵੀ ਹੈ ਨਾ।
ਨਾ, ਵਿੱਚ ਤਲੀਆਂ ਵੀ ਐ, ਜਾਂ ਤੜਕਾ ਲਾ ਦਿੰਦੇ। ਮੈਂ ਵੀ ਗੇਰਦੀ ਹੁੰਦੀ ਆ।
ਠੀਕ ਆ, ਉਹ ਕੀ ਮਾਨੀ ਤਲੀਆਂ ਵੀ ਆ?
ਹਾਂ, ਕੀ ਤਲੀਆਂ ਵੀ ਆ?
ਤੇ ਇੰਨੀਆਂ ਨਰਮ ਨਰਮ ਨਹੀਂ ਲੱਗੀਆਂ ਕੋਈ?
ਨਰਮੇ ਹੋਣਗੇ, ਹਰੀਆਂ ਇਹ, ਲਾਲ ਨਹੀਂ ਹੈ। ਮੈਂ ਵੀ ਇਹ ਕਰਦੀ ਸੀ, ਵਿੱਚ ਗੇਰ ਦਿੰਦੀ ਹੁੰਦੀ ਆ। ਲਾਲ ਵੀ ਪਈ ਵੀ।
ਹਾਂ, ਲਾਲ ਵੀ ਪਾਈ ਆ।
ਆਹ ਤਾਂ ਥੋੜਾ ਜਿਹਾ ਹੋਰ ਨਾ ਹਰਦੀਪ ਨੇ ਪੱਤੇ। ਥੋੜਾ ਜਿਹਾ ਫਿਰ ਉਹਨੇ ਜ਼ਿਆਦਾ ਪਾਤੇ। ਹੁਣ ਇੰਨਾ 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 ਲੈ ਲੈ ਸਾਰੇ।
ਪੰਜਾਬੀਆਂ ਦੇ ਰੂਹ ਦੀ ਖੁਰਾਕ ਜਿਹਨੂੰ ਕਹਿੰਦੇ ਆ ਸਾਗ।
ਹਾਂਜੀ।
ਸਾਗ ਬੁੜੇ ਦਾ ਭਾਗ, ਐਵੇਂ ਚੱਲਦਾ ਹੈ।
ਮੈਂ ਤਾਂ ਇਹਨੂੰ ਕਹਿ ਰਹੀ ਸੀ, ਮੈਂ ਕਿਹਾ ਬਣਾ ਤਾਂ ਮੈਂ ਵੀ ਲੈਣਾ ਤਾਂ।
ਬਣਾਉਣਾ ਏ, ਇਹ ਵਿਆਹ ਤੇ ਪਹਿਲਾਂ ਬਣਾਉਣਾ ਇੱਕ ਵਾਰ, ਫਿਰ ਐਂ ਵੀ ਤੁਹਾਡੇ ਨਾਲੇ ਸ਼ੋਪਿੰਗਾਂ ਵੀ ਹੋ ਜੂਗੀਆਂ, ਨਾਲੇ ਫਿਰ 3-4 ਦਿਨ ਚੱਲੀ ਜਾਂਦਾ ਇਹ। ਬੜਾ ਪਤੀਲਾ 10 ਕਿਲੋ ਵਾਲਾ ਭਰ ਕੇ ਬਣਾਉਣਾ।
ਹਾਂ, ਹਾਂ।
ਬਾਕੀ ਜੀ ਕੁੱਕਰ ਤਾਂ ਮਨਜੀਤ ਵਾਲਾ ਵੀ ਫੰਗ ਜੇ ਖੇਡਦਾ ਰਿਹਾ ਹੈ।
ਹਾਂ, ਇਹ ਵੀ ਲੱਗਿਆ, ਕਹਿੰਦਾ ਮੈਨੂੰ ਲਿਆਓ, ਲਿਆਓ।
ਨਹੀਂ, ਅਸੀਂ ਦੀਵਾਲੀ ਤੇ ਪਹਿਲਾਂ ਗੱਲ ਕਰੀ ਤੀ। ਫਿਰ ਉਹ ਦਿਨ ਨੇੜਾ ਆਈ ਗਏ, ਕੁਛ ਡਿੰਪਲ ਦੇ ਵਿਆਹ ਦੀਆਂ ਤਿਆਰੀਆਂ ਚੱਲਦੀ ਤੇ ਪਹਿਲਾਂ ਤੀ ਘੁੰਮਣ ਘੇਰੀ, ਇਹ ਭੁੱਲ ਗਏ। ਹੁਣ ਕਰਨਾ ਚੇਂਜ ਅੱਗੇ। ਤੁਹਾਨੂੰ ਇਹ ਛੇਤੀ ਉਹ ਨਵ ਖੁਸ਼ਖਬਰੀ ਮਿਲੂਗੀ। ਦੇਖਦੇ ਬਾਕੀ ਵੀ ਪਹਿਲਾਂ ਕਿੱਧਰ ਆ ਰਿਹਾ ਕੁੱਕਰ।
ਹਾਂ।
ਇੱਧਰ ਆ ਰਿਹਾ ਕਿ ਉੱਧਰ ਆ ਰਿਹਾ?
ਹਾਂ। ਫਿਰ ਉੱਧਰ, ਹਾਂ, ਉੱਧਰ ਪਾਰਟੀ ਹੋ ਜਾਣੀ ਹੈ ਨਾ।
ਹਾਂ, ਕੁੱਕਰ
ਪਰ ਜ਼ਿਆਦਾ ਉੱਧਰ ਜ਼ਰੂਰਤ ਹੈ ਹਜੇ।
ਹਾਂ, ਉੱਧਰ ਜ਼ਰੂਰਤ ਹੈ। ਬਾਕੀ ਉਹ ਮੈਂ ਵੀ ਦੇਖਿਆ ਥੋੜਾ ਜਿਹਾ ਵਲੌਗ ਅੱਜ, ਜ਼ਿਆਦਾ ਚੱਕਰ ਤਾਂ ਨਾ ਇਹ ਪਿਆ ਵਾ ਉਹਨਾਂ ਦਾ ਟੈਲਾਂ ਟੂਲਾਂ ਦਾ ਹੈ, ਕੁੱਕਰ ਦਾ ਚੱਲ ਜਿੱਕਣਾ ਆਪਣੇ ਬਾਹਰ ਇਹ ਹੁਣ ਕਰੀ ਅੱਜ ਡਿੰਪਲ ਫੋਨ, ਕਹਦੇ ਵੀ 20-30 ਰੁਪਏ ਦਾ ਨਾ ਇੱਕ ਉਹ ਮਿਲਦਾ ਏ।
ਹੌਲੀ ਹੌਲੀ ਸਫਾਈ।
ਹਾਂ।
ਉਹ ਤਾਂ ਕੋਈ ਗੱਲ ਨਹੀਂ, ਹੌਲੀ ਦੇਖ, ਪਰਸੋਂ ਗਈ ਉਹ।
ਤੇਜ਼ਾਬ ਦੀ। ਹਾਂ, ਰੋਜ਼ ਜਦ ਸਫਾਈ ਹੋਣੀ ਹੋ ਜਾਣਾ ਉਹਨੇ, ਕੋਈ ਨਹੀਂ।
ਫਿਰ ਆਹ ਕੁੜੀ ਮਤਲਬ ਥੋੜਾ ਥੋੜਾ ਕਰਕੇ ਹੀ ਕਰੂਗੀ, ਇੱਕ ਲੱਖ ਦਾ ਸਾਰਾ ਕੰਮ ਹੋਣਾ ਨਹੀਂ ਹੈਗਾ।
ਇੱਕ ਦੇਖ ਲੈ, ਕਹਦੇ 2-4 ਦਿਨ ਸਫਾਈ ਕਰਕੇ ਦੇਖ ਲੈ, ਜੇ ਨਹੀਂ ਲੋਟ ਆਉਂਦੇ ਨਾ ਦਾਗ, ਜੇ ਨਹੀਂ ਜਾਂਦੇ, ਤਾਂ ਨਾ ਫਿਰ ਉਹਨੂੰ ਕਹਦੇ ਇੱਕ 30 ਕੁ ਰੁਪਏ ਦੀ ਬੋਤਲ ਆਉਂਦੀ ਤੇਜ਼ਾਬ ਦੀ।
ਹਾਂ, ਹਾਂ। ਹਾਂ, ਕੁਲੀਨ।
ਹਾਂ।
ਕੁਲੀਨ ਵੀ ਆਂਦਾ ਇੱਕ।
ਫੋਟੋ ਹੀ ਭੇਜ ਦੀਂ, ਮੈਂ ਲਿਆਉਂਗਾ ਚੱਕ ਕੇ। ਇਹ ਐਂ ਲਾ ਕੇ ਨਾ ਕੱਪੜੇ ਗੈਲ ਉਹਨੂੰ ਭਾਂਡੇ 'ਚ ਕੱਢ ਕੇ
ਕਈ ਹੱਥ ਨਹੀਂ ਲਾਣੇ। ਹੁੰਦਾ ਨਾ, ਟੈਲਾਂ ਵੀ ਖਰਾਬ।
ਨਾ, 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 ਨਹੀਂ, ਨਹੀਂ, ਇੰਨਾ ਵੀ ਨਹੀਂ ਤੇਜ਼ ਹੈ। ਐਂ ਲਾ ਦੇਣਾ ਕੱਪੜੇ ਗੈਲ, 5-10 ਮਿੰਟ ਬਾਅਦ ਧੋ ਦੇ। ਹਾਂ। ਉਹਦੇ ਬਾਅਦ ਕਰਦੇ ਸਫਾਈ ਦੂਏ ਗੈਲ। ਹਾਂ। ਆਪਣੇ ਕਿਸੇ ਕਲੀਨਰ ਨਾਲ।
ਚਲੋ, ਫਿਰ ਹੁਣ ਕਰੀਏ ਅੰਦਰ ਪੇਟੀ ਪੁੱਟੀ ਦਾ ਕੰਮ।
ਬਣ ਗਿਆ? ਹਾਂ, ਅੱਜ ਉਹ ਵੀ ਆ ਰਹੇ ਨੇ ਜੀ ਸਾਡੇ ਅੱਜ ਆਪਣਾ
ਵਾਲਪੇਪਰ ਵਾਲੇ।
ਫਿਰ ਜਿਹਦੇ ਕਰਕੇ ਹੁਣ ਮਨਜੀਤ ਹੋਰੇ ਗੱਲਾਂ ਕਰੀ ਜਾਂਦੀ, ਕਹਿੰਦੀ ਪੇਟੀਆਂ ਚੱਕ ਕੇ ਕੋਠੇ 'ਤੇ ਚੜ੍ਹਾ ਦੋ ਕਹਿੰਦੀ।
ਹੈਂ, ਲਬਾਰੀਆਂ ਚੱਕ ਕੇ ਕਹਿੰਦੀ ਬਾਹਰ ਕੱਢ ਦੋ, ਤੇ ਮੰਜੇ ਕਹਿੰਦੀ ਗੱਡੀ ਪਰ ਚੜਾ ਦੋ ਸਾਰੇ। ਵੀ ਤੈਨੂੰ ਪਤਾ ਨਹੀਂ ਰਾਤ ਰੂਤ ਨੂੰ ਬਾਈ ਸਾਰਾ ਕੁਛ।
ਨਾ, ਇੱਕ ਪੇਟੀ ਤਾਂ ਮੈਨੂੰ ਕਹਿੰਦੀ ਤੂੰ ਗੱਡੀ ਮਾ ਲੱਦ ਲਾ।
ਹਾਂ, ਕੱਲ ਮੈਂ ਕਿਹਾ ਤਾਂ ਵੀ ਭਾਈ ਪ੍ਰਿੰਸ ਗੱਡੀ ਹੈਗੀ ਹੈ।
ਨਾ, ਇਹਨੇ ਕਿਹਾ ਨਹੀਂ ਭਾਜੀ ਵੀ ਕੋਈ ਪੇਟੀ ਲੱਦ ਲਾ ਵੀ ਗੱਡੀ ਮਾ।
ਦੋਏ, ਦੋਏ ਕਿਹਾ ਮੈਂ।
ਹਾਂ।
ਪ੍ਰਿੰਸ ਕਹਿੰਦਾ ਲਾਵਾਂ ਗੱਡੀ, ਕਹਿੰਦਾ ਖੇਤ 'ਚ ਮੈਨੂੰ ਕਰਜ਼ਾ ਲਾਵਾਂ, ਡਰਦਾ ਹੈ ਨਾ, ਕਹਿੰਦਾ ਮੈਂ ਕਰ ਦਿੰਦਾ ਤਾਂ ਕੰਮ ਥੋੜਾ ਸੌਖਾ ਕਹਿੰਦਾ।
ਦੋ ਹੀ ਨਹੀਂ ਕਿਹਾ ਮੈਂ, ਇੱਕ ਕਿਹਾ।
ਆ ਮੰਨ ਗਈ, ਹੁਣ ਇਹਨੇ ਦੋ ਨੂੰ ਵੀ ਮੰਨ ਜਾਣਾ ਸ਼ਾਮ ਤੱਕ।
ਕਹਿੰਦਾ ਹਾਂ, ਕਹਿੰਦਾ ਦੇਖ ਲੈ ਗੱਡੀ ਖਾਲੀ ਹੋਇਆ ਕਹਿੰਦਾ।
ਪਾਗਲ ਹੈ, ਮੈਂ ਦੋ ਨੂੰ ਕਹੂੰਗੀ।
ਨਹੀਂ, ਜੇ ਇੱਕ ਦਾ ਵੀ ਅਸੀਂ ਵੀ ਫਿਰ ਐਂ ਕਹਿਣਾ ਵੀ ਜਾਂ ਤਾਂ ਇੱਕ ਨਹੀਂ ਫਿਰ ਦੋਏ ਸਹੀ। ਸੈੱਟ ਜੋੜਾ ਤਾਂ ਬਣਾ ਨਾ। ਇੱਕ ਪੇਟੀ ਸਹੀ ਫਿਰ ਯਾਰ। ਮੰਨ ਜੂਗੀ ਪੇਟੀ ਤਾਂ ਕਹਿੰਦੀ ਹਨਾ? ਹਾਂ। ਮੇਰੀ ਪੇਟੀ ਠੀਕ ਹੈ?
ਛੋਟੀ ਕਿਹਾ ਮੈਂ।
ਚੱਲ ਛੋਟੀ ਹੋ ਦੇ। ਅਸੀਂ ਆਪਣੇ ਉੱਥੇ ਭਾਈ ਜਿਹੜਾ ਸਾਡਾ ਦੂਆ ਨਵਾਂ ਘਰ ਹੈ, ਉਹਦੇ ਨਾਲ ਦੂਆ ਹੈ ਜਿੱਥੇ ਡੰਗਰ ਵੱਛੇ ਬੰਨ੍ਹਦੇ ਆ, ਹਾਂ। ਉੱਥੇ ਅਸੀਂ ਖਲ ਫੀਡ ਰੱਖ ਦੂੰਗੇ, ਨਹੀਂ ਸ਼ੇਲੂ ਤੰਗੇ ਕਰਦੇ ਆ। ਹਾਂ। ਜਿਹੜਾ ਵੀ ਕੋਈ ਚਾਚੀ ਲਿਆ ਕੇ ਰੱਖਦੀ, ਜੇ ਕਿਤੇ ਬਾਹਰ ਰਹਿ ਗਿਆ, ਜਦੀ ਚੱਕ ਦੇਣਾ ਸ਼ੇਲੂਆਂ ਨੇ, ਅਸੀਂ ਇਹਦੇ 'ਚ ਰੱਖ ਲਏ ਕਰਾਂਗੇ। ਸੋਚ ਤਾਂ ਠੀਕ ਹੈ, ਪਰ ਉੱਥੇ ਵੀ ਪਈ ਹੈ ਪੇਟੀ।
ਮੈਂ ਫਿਰ ਆਪਣੀ ਦੁਕਾਨ ਪਰ ਲੈ ਜਾ।
ਮੇਰੇ ਆਹ ਗੱਲ ਨਾ ਕਰ, ਹੈਂ। ਮੇਰੇ ਕੋਲ ਲੰਬਾਰੀ ਵੀ ਪਈ ਹੈ, ਦੇਖਿਓ ਜੀ ਤੁਸੀਂ, ਦੇਖੀ ਨਾ ਆਪਣੇ ਬਲੌਗਾਂ 'ਚ, ਮੈਂ ਸ਼ੁਰੂ ਤੇ ਲੰਬਾਰੀ ਲਈ ਵੀ ਹੈ, ਬਹੁਤ ਵਧੀਆ, ਇਹ ਲੌਕ ਲੱਗ ਜਾਂਦਾ।
ਅੱਛਾ।
ਮੈਂ ਪੇਟੀ ਵੀ ਲੈ ਜਾਣੀ, ਮੈਂ ਪੇਟੀ ਖੋਲ ਕੇ
ਅਲਮਾਰੀ, ਹਾਂਜੀ, ਜਿਹਦੇ ਮਾ ਤੁਸੀਂ ਸਮਾਨ ਸਮੂਨ ਰੱਖਿਆ।
ਆਪਣਾ ਮੇਨ ਸਮਾਨ। ਪੇਟੀ ਵਿੱਚ ਮੈਂ ਸਕ੍ਰੈਪ ਗੇਰ ਦੇ ਕਰਨੀ। ਹਾਂ। ਬਾਏ ਲਾਇਆ ਢੱਕਣ, ਚੱਲ, ਨਹੀਂ ਸਪੇਅਰ ਪਾਰਟ ਰੱਖ ਲੈਣਾ ਮੈਂ।
ਮੈਂ ਪਰਸੋਂ ਆਇਆ ਥਾ ਭਾਜੀ ਦੀ ਦੁਕਾਨ ਪਰ, ਭਾਜੀ ਹੈ ਨਹੀਂ ਤੇ 1 ਕੁ ਵਜੇ ਉੱਥੇ।
ਨਾਲੇ ਇੱਕ ਹੋਰ ਸੌਖਾ ਹੋ ਜਾਣਾ, ਮੰਜਾ ਮੈਂ ਰੱਖਿਆ ਬਾਈ ਹੈ।
ਪਰਸੋਂ ਕਿੱਥੇ ਤੇ 1 ਵਜੇ?
ਕਿਤੇ ਲੇਟ ਹੋ ਗਏ, ਨਾਲੇ ਕੰਬਲ
ਨਹੀਂ, 1 ਵਜੇ ਪਰਸੋਂ ਮੈਂ ਕਿੱਦਣ ਆਇਆ ਥਾ? ਪਰਸੋਂ ਆਇਆ ਥਾ ਮੈਂ ਮਾਲਾ ਤੇ।
ਜਿੱਦਣ ਮਾਲਾ ਤੇ ਆਇਆ।
ਹਾਂ, ਉਦਣ। ਹਾਂ, ਉਰੇ ਹੈ ਨਹੀਂ ਤੇ ਤੁਸੀਂ ਉੱਥੇ ਦੁਕਾਨ ਤੇ।
ਉਹ ਉਹਦੀ ਜਨਰੇਟਰ ਦੀ ਸਰਵਿਸ ਕਰਨ
ਆਇਆ ਪਤਾ ਮੈਂ। ਉਹਤੇ ਬਾਅਦ ਫਿਰ ਤੂੰ ਕਿੱਧਰ ਨੂੰ, ਘਰਾਂ ਤਾਂ ਆਇਆ ਨਹੀਂ ਫਿਰ ਤੂੰ?
ਫਿਰ ਮੈਂ ਚੰਡੀਗੜ੍ਹ ਨੂੰ ਨਿਕਲ ਗਿਆ ਸਿੱਧਾ ਹੀ।
ਫਿਰ ਉਹ ਜਿਨ੍ਹਾਂ ਨੇ ਜਨਰੇਟਰ ਦੀ ਕਰਨੀ, ਉਹ ਘਰ ਆਏ ਹੀ ਨਹੀਂ, ਉਹ ਕਹਿੰਦੇ ਅਸੀਂ ਕੁਰਾਲੀ ਗਏ ਵੇ।
ਫਿਰ ਸ਼ਾਮ ਨੂੰ ਆਇਆ ਥਾ ਮੈਂ। ਅੱਛਾ, ਅੱਛਾ।
ਹਾਂ। ਤੇ ਗੱਲ ਬਾਈ ਇੱਕ ਹੋਰ ਵੀ ਹੈ, ਸਭ ਤੋਂ ਜਿਹੜੀ ਮੇਨ ਹੈ ਜੀ, ਆਪਣੇ ਸਬਸਕ੍ਰਾਈਬਰਾਂ ਅੱਗੇ ਰਿਕੁਐਸਟ ਹੈ ਜੀ, ਫੈਮਿਲੀ ਅੱਗੇ ਵੀ ਦੇਖੋ ਜੀ, ਜਿਹੜਾ ਇਹ ਹੁਣ Kusum Gill ਦਾ ਚੈਨਲ ਹੈ, ਹੁਣ ਉਹ ਕੁੜੀ ਲੰਘ ਗਈ ਆਪਣੇ ਭਾਈ ਘਰ, ਤੇ ਉੱਥੇ ਭਾਈ ਉਹ ਮੈਂਬਰ ਹੈ ਦੋ ਤਿੰਨ ਸਾਡੇ ਵਾਂਗ। ਤੇ ਕੱਲੀ ਬਸ ਇਹਦੀ ਜੱਕ ਕਹਿ ਕਹਿ ਬਲੌਗ ਪਵਾਏ ਤੇ ਚੱਲ ਲੱਗ ਗਈ ਪਾਣ, ਤੇ ਵਿੱਚ ਹੋ ਸਕਦੀ, ਕਿਉਂਕਿ ਚਾਚੀ ਕੱਲੀ ਹੈ ਨਾ, ਉਹਤੇ ਤਾਂ ਬਣਨਾ ਨਹੀਂ, ਜੇ ਬਣਾ ਵੀ ਲਿਆ ਉਹ ਤਾਂ ਪੈਣਾ ਨਹੀਂ। ਹਾਂ, ਜੇ ਕਾਕੂ ਹੈ, ਫਿਰ ਕਾਕੂ ਨੇ ਵੀ ਕੰਮ ਤੇ ਲੱਗ ਜਾਣਾ। ਵੀ ਤੁਸੀਂ ਵੱਧ ਚੜ੍ਹ ਕੇ ਨਾ ਇਹ ਡੇਲੀ ਵਲੌਗ ਤੁਹਾਨੂੰ ਦਊਗੀ, ਤੁਸੀਂ ਇਹਨੂੰ ਸਪੋਰਟ ਕਰਨੀ, ਠੀਕ ਹੈ ਨੀ ਜੀ?
ਹਾਂ।
ਉਹ ਬੰਦ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਕਰੋ ਅੱਜ ਦਾ ਵਿਊ ਚੈੱਕ ਕਿਵੇਂ ਦਾ ਹੈ। ਮੈਂ ਆ ਗਿਆ ਤਾਂ ਪਹਿਲਾਂ ਘਰਾਂ ਜੀ। ਆ ਗਏ ਅਸੀਂ ਹਿਮਾਚਲ ਆਪਣੀ ਕੁਟੀਆ ਮਾ। ਆ ਦੇਖੋ ਬੱਕਰੇ।
ਲਓ ਜੀ, ਗੋਬਰ ਗਾਬਰ ਚੱਕ ਕੇ ਕਰਤੀ ਅੰਦਰ ਸਾਫ਼ ਸਫਾਈ। ਐਨ ਕਰਤੀ। ਡੰਗਰ ਗਏ ਆਪਣੇ ਚੁਗਣ। ਆਹ ਦੇਖੋ ਜੀ, ਖੱਟੇ ਪੱਕ ਗਏ ਐਨ, ਅਚਾਰ ਪੈਣੇ ਜੋਗਾ ਹੋ ਗਿਆ ਇਹਨਾਂ ਦਾ। ਐਨ ਪੀਲੇ ਹੋ ਗਏ। ਗਾਂ ਲੱਗੀ ਆਪਣੀ ਚੁਗਣ। ਹੈਲੋ, ਹੈਲੋ ਗੋਰੀ, ਗੋਰੀ ਨਾਲ ਮਿਲੋ, ਗੋਰੀ ਨਾਲ ਮਿਲੋ ਜੀ। ਲਓ ਜੀ, ਪ੍ਰਿੰਸ ਨੇ ਕਰਤੀ ਤੀ ਇਹ ਦਰਖਤ ਦੀ ਹੱਤਿਆ। ਇਹ ਬੇਚਾਰਾ ਫੇਰ ਮੌਲ ਗਿਆ ਹੁਣ ਦੁਬਾਰਾ। ਪ੍ਰਿੰਸ ਨੇ ਕੁਛ ਜ਼ਿਆਦਾ ਹੀ ਵੱਢ ਤਿਆ ਤਾ ਨੀਚੇ ਤੇ।